ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy 'ਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਕਰ ਰਹੇ ਹਾਂ ਜੀ U G C NET Punjabi ਦੀ ਤਿਆਰੀ। ਇਸ ਦੇ ਵਿੱਚ ਅਸੀਂ ਸਟਾਰਟ ਕੀਤਾ ਹੈ ਯੂਨਿਟ ਫਸਟ ਤੋਂ ਤੇ ਕਈ ਟੌਪਿਕ ਅਸੀਂ ਕੰਪਲੀਟ ਕਰ ਚੁੱਕੇ ਹਾਂ। ਹੁਣ ਸਾਡਾ ਟੌਪਿਕ ਚੱਲ ਰਿਹਾ ਹੈ, ਉਹ ਹੈ ਸਾਹਿਤ ਦੇ ਰੂਪ, ਜਿਹਦੇ ਵਿੱਚ ਅਸੀਂ ਸਾਹਿਤ ਦੇ ਮੱਧਕਾਲੀ ਰੂਪ ਕੰਪਲੀਟ ਕਰ ਲਏ ਸੀ ਤੇ ਸਾਹਿਤ ਦੇ ਆਧੁਨਿਕ ਰੂਪ ਅਸੀਂ ਕਰ ਰਹੇ ਹਾਂ। ਇਹ ਸਾਹਿਤ ਦੇ ਆਧੁਨਿਕ ਰੂਪ ਦੀ ਲਾਸਟ ਵੀਡੀਓ ਹੈ, ਕਿਉਂਕਿ ਇਹ ਜਿਹੜੇ ਸਾਡੇ ਰੂਪ ਬਚ ਗਏ ਸੀ, ਇਹ ਅਸੀਂ ਅੱਜ ਕੰਪਲੀਟ ਕਰ ਲਵਾਂਗੇ ਤੇ ਕੱਲ੍ਹ ਤੋਂ ਫਿਰ ਅਸੀਂ ਅੱਗੇ ਯੂਨਾਨੀ ਕਾਵਿ ਸ਼ਾਸਤਰ ਵੱਲ ਮੂਵ ਕਰਾਂਗੇ। ਤੇ ਐਸੇ ਤਰੀਕੇ ਨਾਲ ਅਸੀਂ ਤਰਤੀਬਵਾਰ ਸੀਕੁਐਂਸ ਵਾਈਜ਼ ਸਾਰਾ ਜਿਹੜਾ ਸਿਲੇਬਸ ਹੈ ਉਹ ਕੰਪਲੀਟ ਕਰਾਂਗੇ। ਤਾਂ ਪੂਰੀ ਤਿਆਰੀ ਕਰਨ ਦੇ ਲਈ ਸਾਡੇ ਚੈਨਲ ਨਾਲ ਜ਼ਰੂਰ ਜੁੜੇ ਰਹੋ। ਤਾਂ ਅਸੀਂ ਅੱਜ ਆਉਂਦੇ ਹਾਂ ਜੀ ਆਪਦੇ ਟੌਪਿਕ ਤੇ। ਅੱਜ ਦਾ ਸਾਡਾ ਟੌਪਿਕ ਹੈ ਸਟਾਰਟਿੰਗ ਸਫ਼ਰਨਾਮਾ। ਸਫ਼ਰਨਾਮਾ ਦੋ ਸ਼ਬਦਾਂ ਦੇ ਮੇਲ ਸਫ਼ਰ ਪਲੱਸ ਨਾਮਾ ਤੋਂ ਬਣਿਆ ਹੈ। ਸਫ਼ਰਨਾਮਾ ਜਿਹੜਾ ਸਾਹਿਤ ਦਾ ਰੂਪ ਹੈ, ਉਹ ਦੋ ਸ਼ਬਦਾਂ ਦੇ, ਦੋ ਲਫ਼ਜ਼ਾਂ ਦੇ ਮੇਲ ਤੋਂ ਬਣਿਆ, ਸਫ਼ਰ ਜਮਾ ਨਾਮਾ, ਭਾਵ ਸਫ਼ਰ ਬਾਰੇ ਲਿਖਿਆ ਗਿਆ ਨਾਮਾ। ਠੀਕ ਹੈ, ਕਿ ਸਫ਼ਰ ਬਾਰੇ ਲਿਖਿਆ ਗਿਆ ਨਾਮਾ, ਸਫ਼ਰ ਬਾਰੇ ਲਿਖਿਆ ਗਿਆ ਪੱਤਰ। ਇਹ ਕਿਸੇ ਵਿਅਕਤੀ ਦਾ ਉਸ ਦੇ ਸਫ਼ਰ ਬਾਰੇ ਲਿਖਿਆ ਗਿਆ ਪੱਤਰ ਹੈ। ਠੀਕ ਹੈ, ਕੋਈ ਵੀ ਵਿਅਕਤੀ ਸਫ਼ਰ ਕਰਦਾ ਹੈ, ਉਸ ਦਾ ਕੋਈ ਵੀ ਯਾਤਰਾ ਹੈ, ਉਸ ਦਾ ਉਹ ਵਰਣਨ ਕਰਦਾ ਹੈ, ਉਸ ਸਾਹਿਤ ਦੇ ਰੂਪ ਨੂੰ ਸਫ਼ਰਨਾਮਾ ਜਾਂ ਯਾਤਰਾ ਬਿਰਤਾਂਤ ਹਿੰਦੀ ਵਿੱਚ ਕਹਿੰਦੇ ਨੇ ਤੇ ਇਹਨੂੰ ਇੰਗਲਿਸ਼ 'ਚ ਟਰੈਵਲ ਲੋਗ ਕਹਿੰਦੇ ਨੇ, ਜਿਸ ਦਾ ਅਰਥ ਹੁੰਦਾ ਹੈ ਯਾਤਰਾ ਅਨੁਭਵਾਂ ਨੂੰ ਬਿਆਨ ਕਰਨਾ। ਇਸ ਵਿੱਚ ਭੂਗੋਲਿਕਤਾ ਹੁੰਦੀ ਹੈ, ਅਨੁਭਵ ਹੁੰਦਾ ਹੈ ਅਤੇ ਸੱਭਿਆਚਾਰਕ ਵਰਣਨ ਵੀ ਵੇਖਣ ਨੂੰ ਮਿਲਦਾ ਹੈ। ਜਦੋਂ ਕੋਈ ਵੀ ਇੱਕ ਲੇਖਕ ਹੈ ਜੋ ਸਫ਼ਰਨਾਮਾ ਲਿਖ ਰਿਹਾ ਹੈ, ਉਹ ਕਿਸੇ ਵੀ ਜਗ੍ਹਾ 'ਤੇ ਜਾਂਦਾ ਹੈ, ਉਸ ਬਾਰੇ ਜਿਹੜੇ ਉਹਦੇ ਅਨੁਭਵ ਹੁੰਦੇ ਨੇ ਸਾਰੇ, ਉਸਨੇ ਕੀ ਚੀਜ਼ਾਂ ਦੇਖੀਆਂ, ਕੀ ਮਹਿਸੂਸ ਕੀਤਾ, ਜਾਂ ਉੱਥੇ ਦੀ ਭੂਗੋਲਿਕਤਾ ਕਿੱਦਾਂ ਦੀ ਹੈ, ਉੱਥੇ ਦਾ ਕਲਚਰ ਕਿੱਦਾਂ ਦਾ ਹੈ, ਉੱਥੇ ਦੇ ਲੋਕ ਕਿਵੇਂ ਸਨ, ਉਹਨੂੰ ਜੋ ਜੋ ਵੀ ਸਾਰਾ ਮਹਿਸੂਸ ਹੁੰਦਾ ਹੈ, ਉਹ ਉਸ ਚੀਜ਼ ਨੂੰ ਲਿਖਦਾ ਹੈ। ਐਸੇ ਨੂੰ ਅਸੀਂ ਸਫ਼ਰਨਾਮਾ, ਹਿੰਦੀ ਵਿੱਚ ਯਾਤਰਾ ਬਿਰਤਾਂਤ, ਇੰਗਲਿਸ਼ 'ਚ ਟਰੈਵਲ ਲੋਗ ਕਹਿ ਦਿੰਦੇ ਹਾਂ। ਠੀਕ ਹੈ, ਅੱਗੇ ਹੈ ਜੀ ਸਵੈ ਜੀਵਨੀ। ਸਵੈ ਜੀਵਨੀ ਕੀ ਹੁੰਦੀ ਹੈ? ਸਵੈ ਜੀਵਨੀ ਤੋਂ ਭਾਵ ਹੁੰਦਾ ਹੈ ਆਤਮ ਜੀਵਨੀ। ਸਵੈ ਆਤਮ ਖੁਦ ਦੀ, ਜੀਵਨੀ ਜੀਵਨੀ। ਠੀਕ ਹੈ, ਖੁਦ ਬਾਰੇ ਲਿਖੀ ਗਈ ਜੀਵਨੀ। ਇਸ ਵਿੱਚ ਰਚਨਾਕਾਰ ਆਪਣੇ ਜੀਵਨ ਬਾਰੇ ਲਿਖਦਾ ਹੈ। ਇਸ ਵਿੱਚ ਨਿਜਤਾ ਹੁੰਦੀ ਹੈ, ਸੱਚ ਦਾ ਪ੍ਰਗਟਾਵਾ ਹੁੰਦਾ ਹੈ, ਸ਼ਖਸੀਅਤ ਦਾ ਪ੍ਰਗਟਾਵਾ ਹੁੰਦਾ ਹੈ ਅਤੇ ਸਮਾਜਿਕ ਸੱਭਿਆਚਾਰ ਵੇਰਵੇ ਅਤੇ ਭਾਸ਼ਾ ਇਸ ਦੇ ਜਿਹੜੇ ਕਿਹੜੇ ਨੇ ਮੁੱਖ ਤੱਤ ਨੇ।
ਸਵੈ ਜੀਵਨੀ ਹੁੰਦੀ ਹੈ ਜਦੋਂ ਇੱਕ ਲੇਖਕ, ਇੱਕ ਵਿਅਕਤੀ ਆਪਦੇ ਜੀਵਨ ਬਾਰੇ ਚੀਜ਼ਾਂ ਲਿਖਦਾ ਹੈ, ਠੀਕ ਹੈ, ਆਪਦੇ ਜੀਵਨ ਨੂੰ ਵਰਣਨ ਕਰਦਾ ਹੈ, ਉਸ ਨੂੰ ਸਵੈ ਜੀਵਨੀ ਕਿਹਾ ਜਾਂਦਾ ਹੈ। ਇਸ ਦੇ ਵਿੱਚ ਨਿੱਜਤਾ ਹੁੰਦੀ ਹੈ ਕਿਉਂਕਿ ਉਹ ਖੁਦ ਬਾਰੇ ਹੀ ਲਿਖ ਰਿਹਾ ਹੈ, ਖੁਦ ਦੇ ਅਨੁਭਵਾਂ ਦਾ ਪ੍ਰਗਟਾਵਾ ਉਹ ਕਰ ਰਿਹਾ ਹੈ। ਇਸ ਦੇ ਵਿੱਚ ਸੱਚ ਦਾ ਪ੍ਰਗਟਾਵਾ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਇਹ ਨਹੀਂ ਕਿ ਤੁਸੀਂ ਖੁਦ ਦੇ ਬਾਰੇ ਲਿਖ ਰਹੇ ਹੋ ਤਾਂ ਇੱਕ ਹੀ ਪਹਿਲੂ ਲਿਖੋਗੇ ਕਹਾਣੀ ਦਾ, ਸਿਰਫ ਪੋਜ਼ੀਟਿਵ ਪੋਜ਼ੀਟਿਵ ਜਿਹੜੀਆਂ ਚੀਜ਼ਾਂ ਨੇ ਉਹ ਤੁਸੀਂ ਲਿਖੋਗੇ ਅਤੇ ਨੈਗੇਟਿਵਿਟੀ ਤੁਸੀਂ ਨਹੀਂ ਦਿਖਾਓਗੇ ਆਪਦੀ। ਇਸ ਦੇ ਵਿੱਚ ਸੱਚ ਦਾ ਪ੍ਰਗਟਾਵਾ ਹੋਣਾ ਚਾਹੀਦਾ ਹੈ। ਤੁਹਾਡੇ ਪਲੱਸ ਮਾਈਨਸ ਸਾਰੇ ਪੁਆਇੰਟ ਤੁਸੀਂ ਇਹਦੇ ਵਿੱਚ ਦੱਸਣੇ ਹੁੰਦੇ ਨੇ। ਸ਼ਖਸੀਅਤ ਤੁਹਾਡੀ ਪ੍ਰਗਟ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ ਹੈ। ਅਤੇ ਸਮਾਜਿਕ ਸੱਭਿਆਚਾਰਿਕ ਵੇਰਵੇ ਵੀ ਮਿਲਦੇ ਨੇ, ਜਿਹੜੇ ਸਮਾਜ 'ਚ ਤੁਸੀਂ ਵਿਚਰੇ ਅਤੇ ਜਿਹੜੇ ਜਿਹੜਾ ਸੱਭਿਆਚਾਰ ਤੁਸੀਂ ਦੇਖਿਆ, ਉਹਦਾ ਵਰਣਨ ਵੀ ਸਵੈ ਜੀਵਨੀ ਵਿੱਚ ਕੀਤਾ ਜਾਂਦਾ ਹੈ। ਅੱਗੇ ਜੀ ਰੇਖਾ ਚਿੱਤਰ। ਰੇਖਾ ਚਿੱਤਰ ਵਿੱਚ ਕਿਸੇ ਸ਼ਖਸੀਅਤ ਦੇ ਆਚਰਣ, ਚਿੰਨ੍ਹ ਚੱਕਰ ਬਾਰੇ ਦੱਸਿਆ ਜਾਂਦਾ ਹੈ, ਠੀਕ ਹੈ। ਰੇਖਾ ਚਿੱਤਰ ਕੀ ਹੈ? ਇਹ ਵੀ ਬੇਸਿਕਲੀ ਇੱਕ ਟਾਈਪ ਦਾ ਕਿਸੇ ਬਾਰੇ ਜਾਣਕਾਰੀ ਹੀ ਹੈ, ਠੀਕ ਹੈ। ਕਿਸੇ ਬਾਰੇ ਇਸ ਵਿੱਚ ਦੱਸਿਆ ਜਾਂਦਾ ਹੈ, ਕੋਈ ਵੀ ਸ਼ਖਸੀਅਤ, ਕਿਸੇ ਵੀ ਵਿਅਕਤੀ ਦਾ ਕੀ ਆਚਰਣ ਹੈ, ਕੀ ਉਹਦੇ ਚਿੰਨ੍ਹ ਚੱਕਰ ਨੇ, ਇਹਨਾਂ ਬਾਰੇ ਉਸਨੂੰ ਦੱਸਦੇ ਨੇ। ਰੇਖਾ ਚਿੱਤਰ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ, ਰੇਖਾ ਜਮਾ ਚਿੱਤਰ, ਜਿਸ ਦਾ ਅਰਥ ਹੁੰਦਾ ਹੈ ਰੇਖਾਵਾਂ ਦੁਆਰਾ ਬਣਾਇਆ ਗਿਆ ਚਿੱਤਰ। ਅੰਗਰੇਜ਼ੀ ਵਿੱਚ ਇਸ ਨੂੰ ਸਕੈਚ ਕਹਿੰਦੇ ਨੇ, ਠੀਕ ਹੈ। ਅਤੇ ਇਸ ਦੇ ਤੱਤ ਕੀ ਹੁੰਦੇ ਨੇ? ਵਾਸਤਵਿਕਤਾ, ਕਿ ਤੁਸੀਂ ਕਿਸੇ ਤੇ ਰੇਖਾ ਚਿੱਤਰ ਲਿਖ ਰਹੇ ਹੋ ਕਿਸੇ ਵੀ ਵਿਅਕਤੀ ਬਾਰੇ ਤੇ ਉਹਦੇ ਵਿੱਚ ਵਾਸਤਵਿਕਤਾ ਹੋਣੀ ਚਾਹੀਦੀ ਹੈ, ਨਿਰਪੱਖਤਾ ਹੋਣੀ ਚਾਹੀਦੀ ਹੈ, ਵਰਣਨਾਤਮਕਤਾ ਹੋਣੀ ਚਾਹੀਦੀ ਹੈ, ਵਰਣਨ ਕਰਨਾ ਹੈ, ਵਾਰਤਾਲਾਪ, ਪ੍ਰਯੋਜਨ, ਭਾਸ਼ਾ। ਭਾਸ਼ਾ ਤਾਂ ਹੈ ਹੀ ਉਸਦਾ ਇੱਕ ਇੰਪੋਰਟੈਂਟ ਤੱਤ। ਉਸ ਤੋਂ ਇਲਾਵਾ ਇਹ ਜਿਹੜੇ ਤੱਤ ਨੇ, ਇਹ ਵੀ ਰੇਖਾ ਚਿੱਤਰ ਦੇ ਇੰਪੋਰਟੈਂਟ ਤੱਤ ਨੇ, ਠੀਕ ਹੈ। ਉਸ ਤੋਂ ਬਾਅਦ ਹੈ ਜੀ ਡਾਇਰੀ। ਡਾਇਰੀ ਸਾਹਿਤ ਰੂਪ ਵਿੱਚ ਸਾਹਿਤਕਾਰ ਇੱਕ ਨੋਟਬੁੱਕ ਵਿੱਚ ਆਪਣੇ ਨਾਲ ਵਾਪਰੀਆਂ ਘਟਨਾਵਾਂ ਅਤੇ ਅਨੁਭਵਾਂ ਨੂੰ ਨੋਟ ਕਰਦਾ ਹੈ। ਡਾਇਰੀ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਵੀ ਇੱਕ ਸਾਹਿਤਕਾਰ ਹੈ, ਉਹ ਆਪਦੇ ਨਾਲ ਵਾਪਰੀਆਂ ਘਟਨਾਵਾਂ ਨੂੰ ਇੱਕ ਨੋਟਬੁੱਕ ਵਿੱਚ ਕੀ ਹੈ, ਨੋਟ ਕਰਦਾ ਹੈ, ਡਾਇਰੀ ਲਿਖਦਾ ਹੈ, ਠੀਕ ਹੈ। ਪੰਜਾਬੀ ਵਾਰਤਕ ਦੇ ਖੇਤਰ ਵਿੱਚ ਪਿਛਲੇ ਕਈ ਸਾਲਾਂ ਤੋਂ ਕਈ ਡਾਇਰੀਆਂ ਮਿਲੀਆਂ, ਜਿਵੇਂ ਕਿ ਮਾਲਵਿੰਦਰਜੀਤ ਸਿੰਘ ਵੜੈਚ ਦੀ ਡਾਇਰੀ, ਬਾਬਾ ਹਰੀ ਸਿੰਘ ਉਸਮਾਨ, ਬਲਰਾਜ ਸਾਹਨੀ ਦੀ ਮੇਰੀ ਗੈਰ ਜਜ਼ਬਾਤੀ ਡਾਇਰੀ, ਪਾਸ਼ ਦੀ ਆਪਣੇ ਨਾਲ ਗੱਲਾਂ ਅਤੇ ਭਗਤ ਸਿੰਘ ਦੀ ਜੇਲ੍ਹ ਡਾਇਰੀ ਆਦਿ। ਪਰ ਵਾਰਤਕ ਦੀ ਇਹ ਵੰਨਗੀ ਦੂਸਰੇ ਰੂਪਾਂ ਜਿੰਨੀ ਵਿਕਸਿਤ ਨਹੀਂ ਹੋਈ। ਜਿਹੜੀ ਡਾਇਰੀ ਡਾਇਰੀ ਸਾਹਿਤ ਰੂਪ ਹੈ, ਉਹ ਇੰਨਾ ਜ਼ਿਆਦਾ ਵਿਕਸਿਤ ਨਹੀਂ ਹੋਇਆ, ਬਹੁਤੇ ਲੋਕਾਂ ਨੇ ਡਾਇਰੀਆਂ ਨਹੀਂ ਲਿਖੀਆਂ, ਪਰ ਫਿਰ ਵੀ ਸਾਡੇ ਕੋਲ ਇਹ ਐਗਜ਼ਾਮਪਲ ਕੁਝ ਕੁ ਮਿਲਦੇ ਨੇ ਜੋ ਤੁਸੀਂ ਯਾਦ ਰੱਖਣੇ ਨੇ, ਠੀਕ ਹੈ।
ਉਸ ਤੋਂ ਬਾਅਦ ਅਸੀਂ ਪੜ੍ਹਨਾ ਹੈ ਇਕਾਂਗੀ ਕੀ ਹੁੰਦੀ ਹੈ। ਇਕਾਂਗੀ ਸਾਹਿਤ ਦਾ ਉਹ ਰੂਪ ਹੈ ਜੋ ਇੱਕ ਅੰਕ ਵਿੱਚ ਪੂਰਾ ਹੁੰਦਾ ਹੈ। ਇਕਾਂਗੀ ਬਣਿਆ ਹੀ ਦੋ ਸ਼ਬਦਾਂ ਨਾਲ ਹੈ, ਇੱਕ ਜਮਾ ਅੰਗੀ, ਯਾਨੀ ਕਿ ਇੱਕ ਅੰਗ, ਇੱਕ ਅੰਕ ਜਿਹਦੇ ਵਿੱਚ ਪੇਸ਼ ਹੁੰਦਾ ਹੈ। ਇਹ ਆਕਰਸ਼ਕ, ਝਟਪਟ ਹੁੰਦਾ ਹੈ। ਇਸ ਦੀ ਗੋਂਦ ਇਕਹਿਰੀ ਹੁੰਦੀ ਹੈ। ਇਕਾਂਗੀ ਦੇ ਪਿਤਾਮਾ ਆਈ ਸੀ ਨੰਦਾ ਸਨ। ਇਹ ਇੰਪੋਰਟੈਂਟ ਹੈ, ਇਹ ਤੁਸੀਂ ਯਾਦ ਰੱਖਣਾ, ਕੁਐਸਚਨ ਬਣ ਸਕਦਾ ਹੈ। ਇਕਾਂਗੀ ਦੇ ਪਿਤਾਮਾ ਆਈ ਸੀ ਨੰਦਾ, ਈਸ਼ਵਰ ਚੰਦਰ ਨੰਦਾ ਨੂੰ ਕਿਹਾ ਜਾਂਦਾ ਹੈ। ਇਹ ਨਾਟਕ ਦੀ ਇੱਕ ਕਿਸਮ ਹੈ, ਪਰ ਨਾਟਕ ਤੋਂ ਵੱਖ ਹੈ। ਇਸ ਨੂੰ ਇੰਗਲਿਸ਼ ਵਿੱਚ ਐਕਟ ਕਹਿੰਦੇ ਹਨ, ਭਾਵ ਇੱਕ ਅੰਕ ਵਿੱਚ ਸੰਪੂਰਨ ਹੋਣ ਵਾਲਾ। ਉੱਨੀਵੀਂ ਸਦੀ ਦੇ ਅੰਤਿਮ ਦਹਾਕੇ ਵਿੱਚ ਇਸ ਦਾ ਜਨਮ ਹੋਇਆ ਸੀ। ਇਸ ਦੇ ਤੱਤ ਮਿਲਦੇ ਜੁਲਦੇ ਹੁੰਦੇ ਨੇ ਨਾਟਕ ਦੇ ਨਾਲ, ਪਰ ਨਾਟਕ ਤੇ ਇਕਾਂਗੀ ਦੇ ਵਿੱਚ ਆਹੀ ਫਰਕ ਹੁੰਦਾ। ਇਕਾਂਗੀਆਂ ਵੀ ਜਿਹੜੀਆਂ ਨੇ ਮੰਚ ਤੇ, ਸਟੇਜ ਤੇ ਪੇਸ਼ ਕੀਤੀਆਂ ਜਾਂਦੀਆਂ, ਪਰ ਡਿਫਰੈਂਸ ਆਹੀ ਹੁੰਦਾ, ਇਕਾਂਗੀ ਛੋਟੀ ਹੁੰਦੀ ਹੈ ਨਾਟਕ ਤੋਂ, ਇਸ ਦੇ ਵਿੱਚ ਇੱਕ ਅੰਕ ਇੱਕ ਅੰਕ ਹੀ ਪੇਸ਼ ਕੀਤਾ ਜਾਂਦਾ ਹੈ। ਕਥਾਨਕ ਹੁੰਦਾ, ਵਿਸ਼ਾ ਲਿਆ ਜਾਂਦਾ, ਪਾਤਰ ਹੁੰਦੇ ਨੇ, ਉਹਨਾਂ 'ਚ ਵਾਰਤਾਲਾਪ ਵੀ ਹੁੰਦਾ ਤੇ ਰੰਗਮੰਚ ਤੇ ਵੀ ਇਹ ਪੇਸ਼ ਕੀਤੀ ਜਾਂਦੀ ਹੈ। ਇਕਾਂਗੀ ਦਾ ਸਮਾਂ ਜੋ ਹੈ ਪੰਤਾਲੀ ਮਿੰਟ, ਪਰ ਵਰਤਮਾਨ ਵਿੱਚ ਵੀਹ ਪੱਚੀ ਮਿੰਟ ਦੀਆਂ ਇਕਾਂਗੀਆਂ ਹੀ ਪ੍ਰਕਾਸ਼ਿਤ ਹੋ ਰਹੀਆਂ ਨੇ। ਜਿਹੜੀ ਇਕਾਂਗੀ ਦਾ ਇੱਕ ਸਮਾਂ ਹੈ ਨਾ, ਵੱਧ ਤੋਂ ਵੱਧ ਪੰਤਾਲੀ ਮਿੰਟ ਦਾ ਹੋ ਸਕਦਾ, ਪੰਤਾਲੀ ਮਿੰਟ ਤੋਂ ਉੱਤੇ ਦੀ ਇਕਾਂਗੀ ਨਹੀਂ ਹੁੰਦੀ। ਤੇ ਪਰ ਜਿਹੜੀ ਅੱਜ ਕੱਲ੍ਹ ਵੀਹ ਪੱਚੀ ਮਿੰਟ ਦੀਆਂ ਇਕਾਂਗੀਆਂ ਦੇਖਣ ਨੂੰ ਮਿਲਦੀਆਂ ਨੇ। ਇਕਾਂਗੀਆਂ ਦੀ ਨੱਕੜ ਦਾਦੀ ਸ਼੍ਰੀਮਤੀ ਨੋਰਾ ਰਿਚਰਡ ਨੂੰ ਕਿਹਾ ਜਾਂਦਾ ਹੈ। ਠੀਕ ਹੈ, ਇਹ ਇੱਥੋਂ ਵੀ ਕੁਐਸਚਨ ਬਣ ਸਕਦਾ ਹੈ, ਇਹ ਤੁਸੀਂ ਯਾਦ ਰੱਖਣਾ ਹੈ। ਇਕਾਂਗੀ ਦਾ ਪਿਤਾਮਾ ਈਸ਼ਵਰ ਚੰਦਰ ਨੰਦਾ, ਇਕਾਂਗੀਆਂ ਦੀ ਨੱਕੜ ਦਾਦੀ ਸ਼੍ਰੀਮਤੀ ਨੋਰਾ ਰਿਚਰਡ। ਪਹਿਲੀ ਇਕਾਂਗੀ ਦੁਲਹਨ ਕਦੋਂ ਆਈ ਸੀ? ਚੌਦਾਂ ਅਪ੍ਰੈਲ ਉੱਨੀ ਸੌ ਚੌਦਾਂ ਨੂੰ। ਤੇ ਸੰਤ ਸਿੰਘ ਸੇਖੋਂ ਦੇ ਛੇ ਘਰ ਇਕਾਂਗੀ ਸੰਗ੍ਰਹਿ ਹੈ। ਇੱਥੇ ਕੁਝ ਕੁ ਇਕਾਂਗੀਕਾਰਾਂ ਦੀਆਂ ਇਕਾਂਗੀਆਂ ਦੇ ਸੰਗ੍ਰਹਿ ਜਾਂ ਇਕਾਂਗੀਆਂ ਬਾਰੇ ਲਿਖਿਆ ਗਿਆ ਹੈ। ਬਲਵੰਤ ਗਾਰਗੀ ਦੀ ਬੇਬੇ, ਪੱਤਨ ਦੀ ਬੇੜੀ, ਦੁੱਧ ਦੀਆਂ ਧਾਰਾਂ, ਕੁਆਰੀ ਟੀ ਸੀ। ਕਪੂਰ ਸਿੰਘ ਘੁੰਮਣ, ਰੱਬ ਦੇ ਰੰਗ, ਕੱਚ ਦੇ ਗਜਰੇ, ਦੋ ਜੋਤ ਦੋ ਸੂਰਤਾਂ। ਕਰਤਾਰ ਸਿੰਘ ਦੁੱਗਲ, ਇੱਕ ਸਿਫਰ ਸਿਫਰ ਤਿੰਨ ਨਾਟਕ। ਆਈ ਸੀ ਨੰਦਾ, ਮਾਂ ਦਾ ਡਿਪਟੀ, ਚੋਰ ਕੌਣ, ਇਹ ਡੁੰਮਣੇ, ਜਿੰਨ ਬੇਈਮਾਨ ਆਦਿ। ਇਹ ਤੁਸੀਂ ਪੜ੍ਹ ਲੈਣਾ ਦੁਬਾਰਾ, ਸਕਰੀਨਸ਼ੋਟ ਵੀ ਲੈ ਸਕਦੇ ਹੋ ਤੁਸੀਂ ਇਸ ਨੂੰ ਰੋਕ ਕੇ ਵੀਡੀਓ ਨੂੰ, ਤੇ ਇਸ ਨੂੰ ਤੁਸੀਂ ਯਾਦ ਕਰ ਲੈਣਾ। ਇਹਦੇ ਵਿੱਚ ਅਕਸਰ ਕੁਐਸਚਨ ਕੀਤਾ ਜਾਂਦਾ ਹੈ।
ਅੱਗੇ ਸਾਡਾ ਟੌਪਿਕ ਹੈ ਜੀਵਨੀ। ਅਸੀਂ ਪਹਿਲਾਂ ਪੜ੍ਹ ਕੇ ਆਏ ਹਾਂ ਸਵੈ ਜੀਵਨੀ, ਹੁਣ ਅਸੀਂ ਦੇਖ ਰਹੇ ਹਾਂ ਜੀਵਨੀ। ਜੀਵਨੀ ਵਿੱਚ ਕਿਸੇ ਖਾਸ ਵਿਅਕਤੀ ਦਾ ਜੀਵਨ ਬਿਰਤਾਂਤ ਹੁੰਦਾ ਹੈ। ਦੇਖੋ, ਜਿਹੜੀ ਸਵੈ ਜੀਵਨੀ ਸੀ ਉਸ ਦੇ ਵਿੱਚ ਵੀ ਕੀ ਸੀ? ਜੀਵਨ ਬਿਰਤਾਂਤ ਹੀ ਸੀ, ਪਰ ਉਸ ਦੇ ਵਿੱਚ ਖੁਦ ਦਾ, ਠੀਕ ਹੈ, ਖੁਦ ਦਾ ਜੀਵਨ ਬਿਰਤਾਂਤ ਸੀ। ਸਵੈ ਜੀਵਨੀ ਦੇ ਵਿੱਚ ਅਸੀਂ ਖੁਦ ਬਾਰੇ ਲਿਖਦੇ ਹਾਂ ਤੇ ਜੀਵਨੀ ਦੇ ਵਿੱਚ ਅਸੀਂ ਕਿਸੇ ਹੋਰ ਬਾਰੇ ਲਿਖਦੇ ਹਾਂ, ਠੀਕ ਹੈ, ਦੂਜੇ ਬਾਰੇ, ਕਿਸੇ ਹੋਰ ਬਾਰੇ ਲਿਖਿਆ ਜਾਂਦਾ ਹੈ ਜੀਵਨੀ ਦੇ ਵਿੱਚ, ਖੁਦ ਬਾਰੇ ਲਿਖਿਆ ਜਾਂਦਾ ਹੈ ਸਵੈ ਜੀਵਨੀ ਦੇ ਵਿੱਚ। ਇਹਦੇ ਵਿੱਚ ਆਹੀ ਡਿਫਰੈਂਸ ਹੈ ਮੇਨ। ਇਸ ਵਿੱਚ ਇਸ ਤਰ੍ਹਾਂ ਉਹਨਾਂ ਦਾ ਜੀਵਨ ਪੇਸ਼ ਕੀਤਾ ਜਾਂਦਾ ਹੈ ਕਿ ਪਾਠਕ ਉਸ ਤੋਂ ਸੇਧ ਲੈ ਸਕਣ। ਇਸ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਦੀਆਂ ਜੀਵਨ ਘਟਨਾਵਾਂ ਦਾ ਬਿਊਰਾ ਹੁੰਦਾ ਹੈ। ਠੀਕ ਹੈ, ਜੀਵਨੀ ਲਿਖਣ ਦਾ ਪਰਪਸ ਕੀ ਹੈ? ਤੁਸੀਂ ਜੀਵਨੀ ਕਿਸੇ ਮਹਾਨ ਸ਼ਖਸੀਅਤ ਦੀ, ਕਿਸੇ ਇੱਕ ਚੰਗੇ ਵਿਅਕਤੀ ਦੀ ਹੀ ਲਿਖੋਗੇ ਤਾਂ ਜੋ ਉਸ ਨੂੰ ਪੜ੍ਹ ਕੇ ਲੋਕਾਂ ਨੂੰ ਕੋਈ ਸਿੱਖਿਆ ਮਿਲੇ, ਸੇਧ ਮਿਲੇ। ਠੀਕ ਹੈ, ਤੇ ਇਹ ਸੀ ਜੀਵਨੀ। ਇਹ ਸੀ ਸਾਡਾ ਅੱਜ ਦਾ ਟੌਪਿਕ, ਜਿਹਦੇ ਵਿੱਚ ਮੈਂ ਜਿਹੜੇ ਆਪਣੇ ਆਧੁਨਿਕ ਸਾਹਿਤ ਦੇ ਰੂਪ ਬਚ ਗਏ ਸੀ ਉਹ ਲਏ ਸੀ ਤੇ ਇਹਨਾਂ ਬਾਰੇ ਤੁਹਾਨੂੰ ਮੈਂ ਥੋੜ੍ਹਾ ਥੋੜ੍ਹਾ ਦੱਸਿਆ ਹੈ। ਪੇਪਰ ਪੱਖੋਂ ਜਿਹੜੀਆਂ ਗੱਲਾਂ ਇੰਪੋਰਟੈਂਟ ਸੀ ਉਹ ਵੀ ਮੈਂ ਤੁਹਾਨੂੰ ਵਿੱਚ ਵਿੱਚ ਮੈਂਸ਼ਨ ਕਰ ਦਿੱਤੀਆਂ ਨੇ ਕਿ ਕੀ ਤੁਸੀਂ ਯਾਦ ਰੱਖਣਾ ਹੈ। ਤਾਂ ਕੱਲ੍ਹ ਤੋਂ ਆਪਾਂ ਅੱਗੇ ਤਿਆਰੀ ਕਰਾਂਗੇ। ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਯੂਨਾਨੀ ਕਾਵਿ ਸ਼ਾਸਤਰ ਅਸੀਂ ਕੱਲ੍ਹ ਤੋਂ ਸਟਾਰਟ ਕਰਨ ਲੱਗੇ ਹਾਂ, ਤੇ ਸਾਡੇ ਚੈਨਲ ਦੇ ਨਾਲ ਜੁੜੇ ਰਹਿਣਾ ਅੱਗੇ ਦੀ ਤਿਆਰੀ ਦੇ ਲਈ, ਤੇ ਇਹਨੂੰ ਬਿਲਕੁਲ ਸ਼ੇਅਰ ਵੀ ਕਰਨਾ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।